ਸਤਿ ਸ਼੍ਰੀ ਅਕਾਲ ਜੀ ਸਾਰੇ ਚੈਨਲ ਤੇ ਆਏ ਵੀਰਾਂ ਨੂੰ ਤੇ ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਲਈ। ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਟਰੈਕਟਰ ਦੇ ਜਿਹੜੇ ਛੋਟੇ ਛੋਟੇ ਕੰਮ ਰਹਿ ਗਏ ਸੀਗੇ ਤੇ ਇੱਕ ਦੋ ਮੋਡੀਫਿਕੇਸ਼ਨ ਆਪਾਂ ਟਰੈਕਟਰ ਦੇ ਵਿੱਚ ਹੋਰ ਕੀਤੀਆਂ, ਉਹ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦਿਖਾਉਣੇ ਆ ਸਾਰਾ ਕੁਝ ਜੀ। ਤੇ ਕੀ ਕੀ ਆਪਾਂ ਕੰਮ ਨਿਬੇੜਤਾ ਟਰੈਕਟਰ ਦਾ ਤੇ ਕੀ ਕੀ ਰਹਿ ਗਿਆ, ਸਾਰਾ ਦਿਖਾਉਣੇ ਆ ਅੱਗੇ। ਬਸ ਫਿਰ ਉਦੋਂ ਆਪਾਂ ਬਾਅਦ ਇਹਦੇ ਵਾਹ ਕੇ ਕਰਾਂਗੇ ਜੀ ਡੈਮੋ ਟਰਾਇਲ। ਤੇ ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਵੀਰੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਨਾਲ ਦੀ ਨਾਲ ਹੀ ਬੈਲ ਵਾਲੀ ਘੰਟੀ ਦਬਾ ਲਿਓ। ਬਾਕੀ ਆਪਾਂ ਇਹਦਾ ਸਲੈਂਸਰ ਚੇਂਜ ਕਰਤਾ ਜੀ ਟਰੈਕਟਰ ਦਾ। ਖੁੱਲੀ ਪਾਈਪ ਵਾਲਾ ਇੱਕ ਦੂਰ ਹੁੱਡੀ ਦਾ ਲਾਤਾ, ਜਿਹੜਾ ਮੰਨ ਲਓ ਦੂਰੋਂ ਮੁੜਦਾ, ਜਿਹੜਾ ਇਹਦੇ ਲੱਗਿਆ ਸੀ ਉਹ ਆਪਾਂ ਇੱਕ ਵਾਰ ਲਾਤਾ ਜੀ ਸਲੈਂਸਰ। ਇੱਕ ਤਾਂ ਛੋਟੀ ਪਾਈਪ ਦਾ ਸੀਗਾ, ਇੱਕ ਬੜਾ ਥੋੜਾ ਨੇੜੋਂ ਮੁੜਦਾ ਸੀ ਉਹ ਸਲੈਂਸਰ। ਤੇ ਇੱਕ ਉਹ ਸਲੈਂਸਰ ਦੇ ਵਿੱਚ ਆਹ ਆਪਸ਼ਨ ਹੈ ਨਹੀਂ ਸੀਗੀ ਆਹ ਪਾਈਪ ਲੱਗਣ ਦੀ, ਤੇ ਇਹਦਾ ਵੀ ਕੋਈ ਕਰਦੇ ਆ ਜੁਗਾੜ ਇਹਦੇ ਨਾਲ ਫਿੱਟ ਕਰਨ ਦਾ। ਤੇ ਆਹ ਪਾਈਪ ਹੈ ਜਿਹੜੀ ਮੰਨ ਲਓ ਸਲੈਂਸਰ ਦੇ ਇੱਥੇ ਲੱਗਦੀ ਹੈ, ਕੋਈ ਟੈਂਪਰੇਚਰ ਵਗੈਰਾ ਜਾਂ ਮੰਨ ਲਓ ECM ਦਾ ਕੋਈ ਸੈਂਸਰ ਆ ਜਿਹੜਾ ਇਹਦੇ ਵਿੱਚ ਦੀ ਚੱਲਦਾ ਹੈਗਾ। ਤੇ ਬਾਕੀ ਆਹ ਸਲੈਂਸਰ ਦੀ ਵੇਖ ਲਓ, ਟੌਰ ਚੈੱਕ ਕਰ ਲਓ ਕਿਵੇਂ ਲੱਗਦਾ। ਤੇ ਇੱਕ ਤੁਹਾਨੂੰ ਦਿਖਾਉਣੇ ਆ ਜੀ ਆਪਾਂ ਲਿੰਕਾਂ ਦਾ ਕੰਮ ਵੀ ਕਰਤਾ ਹੈ ਕੰਪਲੀਟ। ਇੱਕ ਵਾਰ ਆਪਾਂ ਇਹਦੇ ਟੈਂਪਰੇਰੀ ਲਿੰਕਾਂ ਦੂਜੀਆਂ ਲਾ ਲਈਆਂ ਇੱਕ ਵਾਰੀ ਜੀ। ਤੇ ਆਹ ਵਾਲੇ ਗੋਡੇ ਇੱਕ ਵਾਰੀ ਨਹੀਂ ਮਿਲੇ ਸੀ ਆਪਾਂ ਨੂੰ, ਇਹ ਸੈਂਪਲ ਲਿਆ ਕੇ ਪਾਤੇ, ਸਪੈਸ਼ਲ ਬਣਵਾਏ ਆ, ਲੰਮੀ ਲੈਂਥ 'ਚ ਲੁਧਿਆਣੇ ਤਿਆਰ ਕਰਵਾਏ ਆ। ਜਿਹੜੇ ਮੰਨ ਲਓ ਇਹ ਫੱਟੀਆਂ ਡੰਡੇ ਤਿਆਰ ਕਰਾਉਂਦੇ ਆ ਜੀ, ਤੇ ਉਹਨਾਂ ਤੋਂ ਆਪਾਂ ਇਹ ਤਿਆਰ ਕਰਾਏ ਆ। ਥੋੜੀ ਲੰਮੀ ਲੈਂਥ ਦੇ ਪਏ ਆ ਇਹਦੇ, ਕਿਉਂਕਿ ਆਮ ਟਰੈਕਟਰ ਦੇ ਇੰਨੀ ਲੈਂਥ ਨਹੀਂ ਹੁੰਦੀ, ਤੇ ਇਸ ਕਰਕੇ ਇਹਦੇ ਥੋੜੇ ਲੰਮੇ ਤਿਆਰ ਹੋਏ ਆ। ਤੇ ਲਿੰਕ ਇਹਦੇ ਆਪਾਂ ਜਿਹੜੀਆਂ ਆਪਣੇ ਕੋਲ ਸਪੇਅਰ ਸੈੱਟ ਪਿਆ ਸੀ ਉਹ ਪਾਤਾ। ਇਹਦੇ ਵਾਲੀਆਂ ਲਿੰਕ ਇੱਕ ਤਾਂ ਇੱਥੇ ਹੀ ਪਈ ਆ, ਇੱਕ ਅੰਦਰ ਪਈ ਆ ਜੀ ਲਿੰਕ ਉਹ, ਤੇ ਉਹ ਨਹੀਂ ਪਾਈਆਂ ਫਿਰ ਆਪਾਂ ਇੱਕ ਵਾਰੀ। ਤੇ ਇੱਕ ਚੀਜ਼ ਹੋਰ ਹੈ ਜੀ ਸਪੈਸ਼ਲ ਜੀ ਤੁਹਾਨੂੰ ਦਿਖਾਈਏ, ਉੱਪਰ ਆਪਾਂ ਬੱਤੀ ਲਾਤੀ ਆ ਟਰੈਕਟਰ ਦੇ ਜੀ। ਇਹ ਲਿਆਂਦੀ ਸੀ ਆਪਾਂ ਲੁਧਿਆਣੇ ਉਹਦੇ, ਤੇ ਇਹ ਆਪਾਂ ਕਰਤੀ ਆ ਫਿੱਟ ਉੱਪਰ ਟਰੈਕਟਰ ਦੇ। ਤੇ ਬਾਕੀ ਇਹ ਕਰੋ ਚੈੱਕ ਕਿੱਦਾਂ ਲੱਗਦੀ ਹੈ, ਸੋਹਣੀ ਲੱਗਦੀ ਹੈ। ਇਸ ਨੂੰ ਹੋ ਸਕੇ ਤਾਂ ਚਲਾ ਕੇ ਵੀ ਦਿਖਾ ਦਿੰਨੇ ਆ ਬੱਤੀ। ਪੁਆਇੰਟ ਪੁਆਇੰਟ ਵਗੈਰਾ ਵਾਇਰ ਚੱਲਦੀ ਸੀ ਟਰੈਕਟਰ ਦੀ ਸਾਰੀ। ਲੈ ਵੀ ਪੁੱਤ ਚਲਾਈ ਬੱਤੀ ਕਰਾਂ।
ਸੁੱਚ ਲਾ ਕੇ?
ਹਾਂਜੀ, ਸੁੱਚ 1 ਨੰਬਰ ਤੇ ਕਰਕੇ। ਬਸ ਚਲਾਓ ਤਾਂ ਤੋਂ ਬੱਤੀ। ਦੇਖੋ ਜੀ ਕਿਵੇਂ ਲੱਗਦੀ ਹੈ ਬੱਤੀ, ਬਣ ਗਈ ਟੌਰ। ਅਕਸਰ ਟਰੈਕਟਰ ਤੇ ਪੁਆਇੰਟ ਦਿੱਤਾ ਹੈ ਜੀ ਚੀਜ਼, ਫਿਰ ਅਸੀਂ ਕਿਹਾ ਲਾ ਹੀ ਦਿੰਨੇ ਆ। ਚਾਨਣ ਬੜੀ ਦੂਰ ਤੱਕ ਜਾਂਦਾ ਜੀ ਇਹਦਾ ਘੁੰਮਦੀ ਦਾ। ਜਦੋਂ ਦੂਰ ਦਾ ਵਿਊ ਦਿਖਾਵਾਂ ਟਰੈਕਟਰ ਦਾ ਜਾ ਕੇ।
ਲਓ ਜੀ, ਸੋਹਣਾ ਲੱਗੂਗਾ ਬੱਤੀ ਦੇ ਨਾਲ ਬਾਈ।
ਬਾਕੀ ਇਸ ਤੋਂ ਬਾਅਦ ਆ ਗਈ ਹੈ ਜੀ ਲਿਫਟ ਚੈੱਕ ਕਰਨ ਦੀ ਵਾਰੀ। ਅਤੇ ਲਿਫਟ 'ਤੇ ਆਪਾਂ ਹਲਕਾ ਜਿਹਾ ਮਤਲਬ ਬੰਦਾ ਚੜ੍ਹਾ ਕੇ ਲਿਫਟ ਦੀ ਸਪੀਡ ਚੈੱਕ ਕੀਤੀ ਹੈ। ਲਿਫਟ ਦੀ ਮੰਨ ਲਓ ਵੀ ਲੋਐਸਟ ਅਤੇ ਅਪੈਸਟ ਪੁਆਇੰਟ ਚੈੱਕ ਕਰਿਆ ਵੀ ਕਿੰਨੀ ਉਚਾਈ ਤੱਕ ਜਾਂਦੀ ਹੈ ਅਤੇ ਕਿੰਨੀ ਇਹ ਸਿੱਟਦੀ ਹੈ। ਇੱਕ ਇਹਦੀਆਂ ਚੱਕਣ ਦੀ ਅਤੇ ਸਿੱਟਣ ਦੀ ਵੀ ਸਪੀਡ ਹੈ ਡਿਜੀਟਲੀ ਸੈੱਟ ਹੋ ਜਾਂਦੀ ਹੈ, ਜਿਹਦੇ ਨਾਲ ਕੀ ਹੁੰਦਾ ਵੀ ਆਪਾਂ ਜਿੰਨਾ ਸਪੀਡ ਨਾਲ ਸਿੱਟਣਾ ਚਾਹੁੰਦੇ ਹਾਂ, ਜਿੰਨੀ ਇਹ ਸਿੱਟ ਰਹੀ ਹੈ ਇੱਦੂ ਵੀ ਕਿਤੇ ਸਲੋ ਹੋ ਜਾਂਦੀ ਹੈ ਅਤੇ ਕਿਤੇ ਤੇਜ਼ ਵੀ ਹੋ ਜਾਂਦੀ ਹੈ ਜੇ ਅੰਦਰੋਂ ਸੈੱਟ ਕਰਦੇ ਹਾਂ। ਇਹ ਮੰਨ ਲਓ ਵੀ ਇੱਕ ਅੰਦਰ 0 ਤੋਂ ਲੈ ਕੇ 100 ਤੱਕ ਦੀ ਕਾਊਂਟਿੰਗ ਹੈ, ਉਹ ਸੈੱਟ ਕਰਦੇ ਹਾਂ ਆਪਾਂ ਕਿੰਨੀ ਦੀ ਸਪੀਡ ਨਾਲ ਸਿੱਟਣਾ, 10, 20, 30, 40 ਜਾਂ 25, 30, ਸਾਰੀਆਂ ਉਹ 'ਚ ਨੰਬਰ ਆਉਂਦੇ ਆ। ਅਤੇ ਆਪਾਂ ਜਿਸ ਵੀ ਨੰਬਰ ਦੀ ਸੈਟਿੰਗ ਕਰਕੇ, ਜਿਵੇਂ ਮੰਨ ਲਾ ਚੱਕਣ ਦੀ ਸਪੀਡ ਸਲੋ ਕਰੀ ਹੈ ਜੀ, ਆਹ ਹੁਣ ਬਟਨ ਉੱਧਰੋਂ ਚੱਕਣ ਦਾ ਨੱਪਤਾ, ਲਿਫਟ ਆਪੇ ਸਲੋ ਸਲੋ ਤਾਂਹ ਨੂੰ ਆ ਰਹੀ ਹੈ। ਇਹ ਐਂ ਸਲੋ ਵੀ ਹੋ ਜਾਂਦੀ ਹੈ ਜੀ ਲਿਫਟ, ਅਤੇ ਸਿੱਟਣ 'ਚ ਵੀ ਸਲੋ ਹੋ ਜਾਂਦੀ ਹੈ, ਚੱਕਣ 'ਚ ਵੀ ਸਲੋ ਹੋ ਜਾਂਦੀ ਹੈ। ਅਤੇ ਜਿੰਨੀ ਆਪਾਂ ਤੇਜ਼ ਕਰਨੀ ਚਾਹੀਏ ਉਨੀ ਲਿਫਟ ਤੇਜ਼ ਵੀ ਹੋ ਜਾਂਦੀ ਹੈ। ਜੇ ਆਪਾਂ ਤੇਜ਼ ਚੱਕਣੀ ਚਾਹੁੰਦੇ ਤਾਂ ਤੇਜ਼ ਵੀ ਚੱਕ ਦਿੰਦਾ, ਅਤੇ ਜੇ ਆਪਾਂ ਸਲੋ ਸਲੋ ਸਿੱਟਣੀ ਚਾਹੁੰਦੇ ਹਾਂ ਤਾਂ ਇਹ ਸਲੋ ਸਲੋ ਸਿੱਟਦਾ। ਅਤੇ ਜਿਵੇਂ ਆਪਾਂ ਕੋਈ ਭਾਰਾ ਇੰਪਲੀਮੈਂਟ ਪਾਇਆ ਹੋਵੇ, ਜਿਵੇਂ ਮੰਨ ਲਓ ਟੋਕਾ ਹੈ ਜਾਂ ਕੋਈ ਹੋਰ ਭਾਰੀ ਚੀਜ਼ ਹੈ ਜਿਹਦਾ weight ਮੰਨ ਲਓ 15-18 ਕੁਇੰਟਲ ਆ, ਜਿਵੇਂ ਹੁਣ ਤੇਜ਼ ਕੀਤੀ ਹੈ ਜੀ ਲਿਫਟ ਦੀ ਸਪੀਡ ਚੱਕਣ 'ਚ ਤਾਂ ਤੇਜ਼ ਚੱਕਦਾ। ਅਤੇ ਜੇ ਮੰਨ ਲਓ ਆਪਾਂ ਪਹਿਲਾਂ ਸੈੱਟ ਕੀਤੀ ਸਲੋ, ਜਿਵੇਂ ਆਪਾਂ ਕੋਈ ਭਾਰਾ ਇੰਪਲੀਮੈਂਟ ਪਾਇਆ ਹੁੰਦਾ ਜੀ, ਤਾਂ ਫਿਰ ਸਲੋ ਸਪੀਡ ਆਪਾਂ ਨੂੰ ਚੱਕਣ ਦੀ ਵੀ ਸਲੋ ਰੱਖਣੀ ਪੈਂਦੀ ਹੈ ਅਤੇ ਸਿੱਟਣ ਦੀ ਵੀ ਸਲੋ ਰੱਖਣੀ ਪੈਂਦੀ ਹੈ। ਅਤੇ ਕਈ ਇੰਪਲੀਮੈਂਟ ਹੁੰਦੇ ਆ ਵੀ ਆਪਾਂ ਨੂੰ ਫਾਸਟ ਚਾਹੀਦੀ ਹੁੰਦੀ ਹੈ ਸਪੀਡ ਸਿੱਟਣ ਦੀ ਅਤੇ ਚੱਕਣ ਦੀ, ਦੋਵੇਂ ਸੈੱਟ ਹੋ ਜਾਂਦੇ ਆ। ਸੋ ਇਹਦੇ ਵਿੱਚ ਸੈਟਿੰਗਾਂ ਬਹੁਤ ਜ਼ਿਆਦਾ ਹੈ ਵੀ ਸੈੱਟ ਕਰਨ ਦੀਆਂ ਡਿਜੀਟਲੀ। ਅਤੇ ਜਿੱਥੇ ਆਪਾਂ ਲੌਕ ਕਰਤੀ ਇੱਕ ਵਾਰ ਸੈਟਿੰਗ ਕਰਕੇ, ਉਹ ਤੋਂ ਬਾਅਦ ਇਹਦਾ ਇੱਕ ਬਟਨ ਹੀ ਆ ਚੱਕਣ ਅਤੇ ਸਿੱਟਣ ਵਾਲਾ, ਅਤੇ ਉਹ ਤੋਂ ਜਿਵੇਂ ਮਰਜ਼ੀ ਆਪਾਂ ਸੈਟਿੰਗ ਕਰ ਲੈਂਦੇ ਹਾਂ, ਤੇਜ਼ ਜਾਂ ਸਲੋ, ਜਾਂ ਮੰਨ ਲਓ ਕਿੰਨੀ ਸੈਂਸਿੰਗ ਚਾਹੀਦੀ ਹੈ ਘੱਟ ਵੱਧ, ਸਾਰਾ ਕੁਛ ਸੈੱਟ ਹੋ ਜਾਂਦਾ ਜੀ ਇਹ 'ਚ। ਅਤੇ ਲਿਫਟ ਮੈਨੂੰ ਬਾਕੀ ਵਾਹ ਕੇ ਪਤਾ ਲੱਗੂਗਾ, ਵੈਸੇ ਚਲਾਉਣ 'ਚ ਤਾਂ ਬੜੀ ਆਰਾਮਦਾਇਕ ਜਿਹੀ ਲੱਗੀ ਵੀ ਇਹ ਲਿਫਟ। ਬਾਕੀ ਇਹਦੀਆਂ ਚੂੜੀਆਂ ਤੋਂ, ਜੈਕ ਵਾਲੀਆਂ ਤੋਂ ਵੀ ਜਿੰਨੀ ਮਰਜ਼ੀ ਵੱਧ ਘੱਟ ਕਰ ਸਕਦੇ ਹਾਂ, ਕਿਉਂਕਿ ਉਹ ਆਪਣੀਆਂ ਵਾਹਵਾ ਛੱਡੀਆਂ ਹੋਈਆਂ ਚੂੜੀਆਂ ਨੀਚੇ ਨੂੰ। ਅਤੇ ਜੇਕਰ ਆਪਾਂ ਮੰਨ ਲਓ ਵੀ ਇਹਦੀ ਹਾਈ ਲਿਫਟ ਜ਼ਿਆਦਾ ਚਾਹੀਦੀ ਹੈ ਤਾਂ ਥੋੜ੍ਹੀ ਜਿਹੀ ਕੱਸ ਸਕਦੇ ਹਾਂ, ਕਿਉਂਕਿ ਆਪਾਂ ਲੋਐਸਟ ਜ਼ਿਆਦਾ ਰੱਖੀ ਹੈ।
ਵੀ ਪੂਰੀ ਥੱਲੇ ਲੱਗਦੀ ਰੱਖੀਏ ਲਿਫਟ ਨੇੜੇ। ਅਤੇ ਜੇ ਮੰਨ ਲਓ ਆਪਾਂ ਨੂੰ ਉਚਾਈ ਜ਼ਿਆਦਾ ਚਾਹੀਦੀ ਹੈ ਤਾਂ ਮੰਨ ਲਓ ਫਿਰ ਇਹਨੂੰ ਆਪਾਂ ਦੂਜੋਂ ਕਰ ਸਕਦੇ ਹਾਂ, ਵਿੱਚ ਥੋੜ੍ਹੀ ਜਿਹੀ ਜੈਕ ਕਰ ਸਕਦੇ ਹਾਂ, ਜਿਹਦੇ ਨਾਲ ਇਹ ਮੰਨ ਲਓ ਵੀ ਹਾਈਟ ਜ਼ਿਆਦਾ ਦੇਊਗੀ ਲਿਫਟ। ਬਾਕੀ ਦੀ ਇਹ ਚੀਜ਼ ਹੈ ਜਿਹੜੀ ਜੀ ਮੰਨ ਲਓ ਹਰੇਕ ਕੰਮ ਦੇ ਉੱਪਰ ਡਿਪੈਂਡ ਕਰਦੀ ਹੈ ਅਤੇ ਹਰੇਕ ਸੰਦ ਦੇ ਉੱਪਰ ਵੀ ਡਿਪੈਂਡ ਕਰਦੀ ਹੈ ਵੀ ਆਪਾਂ ਕਿੱਥੇ ਜੇ ਇਹਦੇ ਲਿਫਟ ਰੱਖਣੀ ਹੈ ਜਾਂ ਲਿੰਕਾਂ ਦੀ ਹਾਈਟ ਰੱਖਣੀ ਹੈ। ਅਤੇ ਇਹ ਤਾਂ ਆਪਾਂ ਇੱਕ ਵਾਰ ਟੈਸਟਿੰਗ ਹੀ ਕੀਤੀ ਹੈ ਵੀ ਸਹੀ ਕੰਮ ਕਰ ਰਹੀ ਹੈ, ਸਹੀ ਸਪੀਡ ਹੈ ਲਿਫਟ ਦੀ। ਅਤੇ ਇਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਬੈਟਰੀ ਦੇ ਅੰਦਰ ਆਪਾਂ ਬਣਾਤਾ ਬੈਟਰੀ ਨੂੰ ਫੜ ਕੇ ਰੱਖਣ ਵਾਲਾ ਫਰੇਮ, ਜਿਹਦੇ ਨਾਲ ਬੈਟਰੀ ਹੈ ਜਿਹੜੀ ਜੀ ਮੰਨ ਲਓ ਬੁੜਕੇ ਨਾ ਅਤੇ ਇੱਕ ਹਿੱਲੇ ਨਾ ਅਤੇ ਬਾਹਰ ਨੂੰ ਨਾ ਆਵੇ ਬੈਟਰੀ। ਸੋ ਇਹ ਕਿ ਫਰੇਮ ਬਣਾ ਕੇ ਆਪਾਂ ਉਹਦੇ ਘੇਰੇ ਲੋਟ ਕੱਸਤਾ ਸਟੀਲ ਦਾ, ਅਤੇ ਆਹ ਉੱਪਰੋਂ ਕਰਤੇ ਆ ਜੀ ਆਪਾਂ ਇਹਦੇ ਬਕਸੇ ਬੰਦ, ਦੋਨੋਂ ਸਾਈਡ ਚਾਰ ਚਾਰ ਨਟ ਲਾ ਕੇ ਅੰਦਰ ਚੂੜੀ ਪਾ ਕੇ ਪਲੇਟ ਪੱਤੀਆਂ ਦੇ ਵਿੱਚ, ਅਤੇ ਇਹ ਵੀ ਆਪਾਂ ਕਰਤੀ ਹੈ ਬੰਦ। ਅਤੇ ਇਹ ਤੋਂ ਬਾਅਦ ਇਹ ਪੇਂਟ ਦਾ ਕੰਮ ਰਹਿ ਗਿਆ ਇਹਦਾ, ਅਤੇ ਉਹ ਆਪਾਂ ਟਰੈਕਟਰ 'ਤੇ ਬਾਕੀ ਦੇ ਕੰਮ ਨਿਬੇੜ ਕੇ ਜਦੋਂ ਕੋਈ ਪੇਂਟ ਦਾ ਸਿਸਟਮ ਆਇਆ ਉਦੋਂ ਆਪਾਂ ਇਹਨੂੰ ਪੇਂਟ ਦਾ ਕਰ ਦਿਆਂਗੇ, ਟਾਈਮ ਆਇਆ ਜਾਣੀ। ਅਤੇ ਹਜੇ ਤੱਕ ਮੰਨ ਲਓ ਵੀ ਆਪਾਂ ਇਹਦੀ ਟੈਸਟਿੰਗ ਕਰੀਏ, ਕੋਈ ਹੋਰ ਪ੍ਰੋਬਲਮ ਆ ਜਿੰਨਾ ਚਿਰ ਉਹ ਕਲੀਅਰ ਕਰ ਲਈਏ, ਲਾਸਟ 'ਤੇ ਪੇਂਟ ਦਾ ਅਤੇ ਸ਼ੋਅ ਦਾ ਕੰਮ ਆਪਾਂ ਲਾਸਟ 'ਤੇ ਕਰਾਂਗੇ। ਬਾਕੀ ਆਪਾਂ ਇਹਦਾ ਬੈਟਰੀ ਦਾ ਵੀ ਅੰਦਰ ਫਿਕਸ ਕਰਤੀ ਹੈ ਵੀ ਹਿੱਲਣ ਤੋਂ, ਅਤੇ ਬੈਟਰੀ ਵਾਲੇ ਬਕਸੇ ਵੀ ਇਹਦੇ ਆਪਾਂ ਬੰਦ ਕਰਤੇ ਆ ਚੰਗੀ ਤਰ੍ਹਾਂ। ਅਤੇ ਹੁਣ ਆਪਣੀ ਤਿਆਰੀ ਹੈ ਜੀ ਇਹ ਤੋਂ ਬਾਅਦ ਵਾਹੁਣ ਦੀ। ਅਤੇ ਇਹਦੇ 'ਚ ਆਪਾਂ ਡੀਜ਼ਲ ਡੂਜ਼ਲ ਇੱਕ ਵਾਰੀ ਪੂਰਾ ਕਰਤਾ, ਡੀਜ਼ਲ ਪਾਤਾ। ਬਾਕੀ ਕਈ ਵੀਰਾਂ ਦੇ ਮੈਨੂੰ ਫੋਨ ਆਏ ਸੀ, ਵੀਰੇ ਇਹ ਲਾਹ ਦਿਓ ਹੈ ਨਾ। ਪਤਾ ਕੀ ਹੈ ਵੀਰੇ, ਇਹਦੀ ਜਿਹੜੀ ਸ਼ੋਅ ਆ ਨਾ, ਇਹ ਇਸੇ ਡੱਬੇ ਦੇ ਉੱਪਰ ਆਉਂਦੀ ਆ ਅੱਧੇ ਤੱਕ, ਕਿਉਂਕਿ ਇਹਦੇ ਬਣਤਰ ਦੇ ਵਿੱਚ ਹੀ ਇਹ ਫਰੇਮ ਬਣਿਆ ਹੋਇਆ। ਅਤੇ ਜਿਹੜਾ ਉੱਪਰ ਇਹਦੇ ਸੀ ਟਾਈਪ ਘੇਰਾ ਜਿਹਾ ਦਿਖਦਾ, ਉਹ ਡੱਬੇ ਦੇ ਉੱਪਰ ਹੀ ਬਣਿਆ, ਜਿਹਦੇ ਉੱਪਰ ਸ਼ੋਅ ਆ ਕੇ ਖੜ੍ਹਦੀ ਹੈ। ਸੋ ਇਹਨੂੰ ਲਾਹ ਨਹੀਂ ਸਕਦੇ। ਅਤੇ ਇੱਕ ਇਹਦੇ ਵਿੱਚ ਹੀ ਬੈਟਰੀ ਵਾਲਾ ਮੰਨ ਲਓ ਵੀ ਸਿਸਟਮ ਬਣਿਆ ਹੋਇਆ ਇਹਦੇ, ਕਿਉਂਕਿ ਹੋਰ ਕਿਤੇ ਬੈਟਰੀ ਰੱਖਣ ਨੂੰ ਜਗ੍ਹਾ ਨਹੀਂ ਦਿੱਤੀ ਹੈਗੀ ਟਰੈਕਟਰ ਦੇ। ਸੋ ਇਹਦੀ ਬੈਟਰੀ ਵੀ ਇਸੇ ਫਰੇਮ ਦੇ ਵਿੱਚ ਆ ਜਾਂਦੀ ਹੈ। ਅਤੇ ਇਸ ਕਰਕੇ ਵੀਰੇ ਫਰੇਮ ਨੂੰ ਆਪਾਂ ਹੁਣ ਕਿ ਕੰਨੀਆਂ ਤੋਂ ਬੰਦ ਕਰਤਾ, ਕਿਉਂਕਿ ਰੀਜਨਲ ਇਹਦੇ ਪਲਾਸਟਿਕ ਦੀਆਂ ਆਉਂਦੀਆਂ ਸਾਈਡਾਂ ਆਈਆਂ ਅਤੇ ਉਹ ਆਪਣੇ ਕੋਲੇ ਚੱਲਣੀਆਂ ਨਹੀਂ ਹੈਗੀਆਂ ਪਲਾਸਟਿਕ ਵਾਲੀਆਂ। ਸੋ ਇਹਦੇ ਆਪਾਂ ਲਾਤੀਆਂ ਲੋਹੇ ਦੀਆਂ ਸ਼ੀਟ ਦੀਆਂ ਕੱਟ ਕੇ ਲਾਤੀਆਂ ਆਪਾਂ। ਅਤੇ ਪੇਂਟ ਦਾ ਕੰਮ ਇਹਨਾਂ ਦਾ ਆਪਾਂ ਕਰਾਂਗੇ ਲਾਸਟ 'ਚ, ਜਦੋਂ ਬਾਕੀ ਦੇ ਕੰਮ ਸਾਰੇ ਨਿਬੜ ਗਏ, ਅਤੇ ਪੇਂਟ ਦਾ ਅਤੇ ਆਹ ਅੱਗੇ ਵਾਲੀ ਹੁੱਕ ਦਾ ਕੰਮ ਫੇਰ ਕਰਦੇ ਆਪਾਂ ਇਹਦਾ। ਅਤੇ ਇਸ ਤੋਂ ਬਾਅਦ ਆਪਣੀ ਹੈਗੀ ਹੈ ਜੀ ਵਾਹਣ ਵਾਹੁਣ ਦੀ ਤਿਆਰੀ, ਅਤੇ ਸਵੇਰੇ ਤੁਹਾਨੂੰ ਵੱਡੀ ਉਮੀਦ ਆ ਵੀ ਵਾਹਣ ਵਾਹੁਣ ਦੀ ਵੀਡੀਓ ਦੇ ਦਿਆਂਗੇ ਇੱਕ ਅੱਧੇ ਦਿਨ 'ਚ। ਬਾਕੀ ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ।